जिला बठिंडा ਦੇ ਸਾਰੇ ਨਵੇਂ ਚੁਣੇ ਗਏ ਪੰਚ ਸਹਿਬਾਨ ਨੂੰ ਸੋਚ ਕਾਉਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਵੱਲੋਂ ਲਿਖਿਆ ਗਿਆ ਸੀ ਅੱਜ ਸਾਰੇ ਪੰਚ ਸਹਿਬਾਨ ਨੂੰ ਸੋਚ ਕਾਈਆ ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਸਹਿਬਾਨ ਔਰ ਸਾਰੇ ਪੰਜ ਸਰਪੰਚ ਸਹਿਬਾਨ ਪਹੁੰਚੇ ਸੀ ਉਹਨਾਂ ਨੂੰ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਰੱਖਣ ਦੀ ਜਿਹੜੀ ਹੈ ਸੰਵਿਧਾਨ ਸੋਚ ਕਾਈ ਗਈ ਆ ਕਿਉਂਕਿ ਜੋ ਸੰਵਿਧਾਨ ਬਾਬਾ ਸਾਹਿਬ ਹੀਮਰਾਓ ਮੇੜਕਰ ਜੀ ਨੇ ਬਣਾਇਆ ਸੀ ਉਹਦੇ ਮੁਤਾਬਕ ਸਾਰੇ ਪੰਚ ਸਹਿਬਾਨ ਨੇ ਕੰਮ ਕਰਨ ਦਾ ਪ੍ਰਣ ਲਿਆਗਾ ਔਰ ਉਹਨੂੰ ਇਹੀ ਸੰਦੇਸ਼ ਦਿੱਤਾਗਾ ਕਿ ਸਾਰੇ ਇਮਾਨਦਾਰੀ ਨਾਲ ਪਾਰਦਰਸ਼ਤਾ ਨਾਲ ਕੰਮ ਕਰੋ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕੇ ਸਰਬਸੰਤੀ ਨੇ ਚੁਣਿਆ ਗਿਆ ਪੰਚਾਇਤਾਂ ਨੂੰ 5 ਲੱਖ ਰੁਪਏ ਦੇਣ ਦਾ ਬਿਲਕੁਲ ਜਿਹੜੀਆਂ ਸਰਬਸੰਤੀ ਦੇ ਚੁਣਿਆ ਗਿਆ ਪੰਚਾਇਤਾਂ ਸੀਗੀਆਂ ਅਸੀਂ ਉਹਨਾਂ ਤੋਂ ਕੰਮਾਂ ਦੇ ਬੇਰਬੇ ਮੰਗੇ ਨੇ ਜਦੋਂ ਜਦੋਂ ਆਪਣੇ ਕੰਮਾਂ ਦੇ ਬੇਰਬੇ ਦੇਣਗੇ ਤਾਂ ਉਹਨਾਂ ਕੰਮਾਂ ਦੇ ਬੇਰਬੇ ਤੇ ਤੁਹਾਨੂੰ ਗ੍ਰਾਂਟ ਜਿਹੜੀ ਆ ਉਹ ਪਹੁੰਚ ਜਾਊਗੀ ਕਿਉਂਕਿ ਅਸੀਂ ਉਹਨਾਂ ਤੋਂ ਕੰਮਾਂ ਦੇ ਬੇਰਬੇ ਮੰਗੇ ਨੇ ਕਿ ਔਰ ਦੂਸਰਾ ਇਸ ਆਜ ਦੇ ਸ਼ੁਭ ਮੌਕੇ ਤੇ ਮੈਂ ਜਿੱਥੇ ਸਾਰੇ ਪੰਥ ਸਾਹਿਬਾਨ ਨੂੰ ਮੁਬਾਰਕਬਾਦ ਵੀ ਦਿਨਾਂਗਾ ਉੱਥੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਜਣੇ ਵਾਤਾਵਰਨ ਨੂੰ ਬਚਾਉਣ ਲਈ ਕਿਉਂਕਿ ਵਾਤਾਵਰਨ ਕਾਫੀ ਹੱਦ ਤੱਕ ਗੰਦਲਾ ਹੁੰਦਾ ਜਾ ਰਿਹਾ ਹੈਗਾ ਵਾਤਾਵਰਨ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਈਏ ਸਾਡੇ ਗੁਰੂ ਸਾਹਿਬਾਨ ਨੇ ਕਈ ਸਦੀਆਂ ਪਹਿਲਾਂ ਸਾਨੂੰ ਕਿਹਾ ਸੀਗਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦਾ ਸੰਦੇਸ਼ ਸਾਨੂੰ ਦੇ ਕੇ ਗਿਆ ਸੀ ਸੋ ਸਾਨੂੰ ਸਾਰਿਆਂ ਨੂੰ ਗੁਰਾਂਖ ਦੇਵੀ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਹੈਗਾ ਸੋ ਉਹਨਾਂ ਦੀਆਂ ਜਿਹੜੀਆਂ ਸਾਨੂੰ ਸਖਿਆਵਾਂ ਨੇ ਉਹਦੇ ਤੇ ਕੰਮ ਕਰਨਾ ਚਾਹੀਦਾ ਔਰ ਦੂ ਪਿੰਡ ਦਾ ਜਿਹੜਾ ਪੰਚ ਆ ਉਹ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਆ ਔਰ ਉਹਨਾਂ ਕੋਲੇ ਬਹੁਤ ਪੁਖਤਾ ਇਨਫੋਰਮੇਸ਼ਨ ਹੁੰਦੀ ਆ ਔਰ ਮੈਂ ਸਮਝਦਾ ਜੋ ਨਸ਼ਿਆਂ ਦਾ ਕੋਰਸ ਸੀ ਉਹਦੇ ਖਿਲਾਫ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਬਹੁਤ ਵੱਡੀਆਂ-ਵੱਡੀਆਂ ਕਾਰਵਾਈਆਂ ਕੀਤੀਆਂ ਨੇ ਜਿਹੜਾ ਕਿਤੇ ਮਾੜਾ-ਮੋਟਾ ਬਚਿਆਗਾ ਉਹਦੇ ਖਿਲਾਫ ਸਾਰੇ ਪੰਚ ਸਰਪੰਚ ਸਾਡਾ ਸਹਿਯੋਗ ਦੇਣ ਤਾਂ ਕਿ ਬਿਲਕੁਲ ਇਸ ਜਿਹੜੀ ਸਮਾਜਿਕ ਬਰਾਈ ਆ ਉਹਦਾ ਵੀ ਅੰਤ ਕੀਤਾ ਜਾ ਸਕੇ